ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਤੁਹਾਡੇ ਰੂਬਰੂ ਹੋਏ ਹਾਂ ਇੱਕ ਪੰਜਾਬੀ ਲੋਕ ਗੀਤ ਲੈ ਕੇ, ਤੇ ਤੁਸੀਂ ਸੁਣੋ ਤੇ ਇਸ ਪੰਜਾਬੀ ਲੋਕ ਗੀਤ ਦਾ ਆਨੰਦ ਮਾਣੋ ਜੀ। ਸਾਉਣ ਮਹੀਨੇ ਸੱਸੂ ਡੇ ਕਾਣੀ ਫੁੱਲੀਆਂ, ਫੁੱਲ ਖਿੜੇ ਗੁੱਲਾਂ ਨਾਰੀ, ਨੀ ਬੇਦਰਦਾਂ ਨੇ ਫੁੱਲ ਖਿੜੇ ਗੁੱਲਾਂ ਨਾਰੀ। ਪੁੱਤ ਜੋ ਤੇਰਾ ਸੱਸੂ ਰਾਜੇ ਦਾ ਨੌਕਰ, ਕੀਹਦੇ ਆਸ ਮੈਂ ਜੀਵਾਂ, ਨੀ ਬੇਦਰਦਾਂ ਨੇ ਕਿਹਨੂੰ ਵੇਖ ਮੈਂ ਜੀਵਾਂ। ਪੁੱਤ ਜੋ ਮੇਰਾ ਨੌਵੇਂ ਰਾਜੇ ਦਾ ਨੌਕਰ, ਦੇਰ ਨੂੰ ਵੇਖ ਤੂੰ ਜੀਵੀਂ, ਨੀ ਬੇਦਰਦਾਂ ਨੇ ਦੇਰ ਨੂੰ ਵੇਖ ਤੂੰ ਜੀਵੀਂ। ਛੋਟਾ ਦੇਵਰ ਨੌਵੇਂ ਉਹਦੇ ਨਾਲੋਂ ਸੋਹਣਾ, ਉਹਨੂੰ ਵੇਖ ਤੂੰ ਜੀਵੀਂ, ਨੀ ਬੇਦਰਦਾਂ ਨੇ ਉਹਨੂੰ ਵੇਖ ਤੂੰ ਜੀਵੀਂ। ਇਹ ਗੱਲ ਆਖੀ ਸੱਸੂ ਆਖੀ ਸੋ ਆਖੀ, ਮੁੜ ਕੇ ਮੂਲ ਨਾ ਕਹਿਣੀ, ਨੀ ਬੇਦਰਦਾਂ ਨੇ ਸਾਨੂੰ ਫੇਰ ਨਾ ਕਹਿਣੀ। ਕਦੇ ਨਾ ਭੇਜਿਆ ਸਿੰਘ ਜੀ ਸੁੱਖ ਵੇ ਸੁਨੇਹਾ, ਕਦੇ ਨਾ ਪਾਈਆਂ ਵੇ ਚਿੱਠੀਆਂ ਵੇ ਬੇਦਰਦੀਆ, ਕਦੇ ਨਾ ਪਾਈਆਂ ਵੇ ਚਿੱਠੀਆਂ। ਕੀਹਦੇ ਹੱਥ ਭੇਜਾਂ ਗੋਰੀਏ ਸੁੱਖ ਨੀ ਸੁਨੇਹਾ, ਕੀਹਦੇ ਹੱਥ ਭੇਜਾਂ ਮੈਂ ਚਿੱਠੀਆਂ, ਨੀ ਬੇਦਰਦਾਂ ਨੇ ਕੀਹਦੇ ਹੱਥ ਭੇਜਾਂ ਮੈਂ ਚਿੱਠੀਆਂ। ਆਉਂਦੇ ਜਾਂਦੇ ਸਿੰਘ ਜੀ ਸੁੱਖ ਵੇ ਸੁਨੇਹਾ, ਡਾਕੀਂ ਪਾ ਦਿਓ ਚਿੱਠੀਆਂ ਵੇ ਬੇਦਰਦੀਆ, ਡਾਕੀਂ ਪਾ ਦਿਓ ਚਿੱਠੀਆਂ।
ਲਿਖਣੇ ਨੂੰ ਹੈ ਨਹੀਂ ਗੋਰੀਏ ਕੋਰੇ ਨੀ ਕਾਗਜ਼, ਲਿਖਣੇ ਨੂੰ ਹੈ ਨਹੀਂ ਓ ਛਾਈ ਨੀ ਬੇਦਰਦਣੇ, ਲਿਖਣੇ ਨੂੰ ਹੈ ਨਹੀਂ ਓ ਛਾਈ। ਗੱਡ ਲਵਾ ਦਿਆਂ ਸਿੰਘ ਜੀ ਕਾਗਜ਼ ਤੇ ਕਾਨੇ, ਖੂਆ ਲਵਾ ਦਿਆਂ ਛਾਈ ਵੇ ਬੇਦਰਦੀਆ, ਖੂਆ ਲਵਾ ਦਿਆਂ ਛਾਈ। ਟਾਹਲ ਪਰਛਾਵੇਂ ਚਰਖਾ ਜੂ ਡਾਹਿਆ, ਚਿੱਠੀ ਮਾਹੀਏ ਦੀ ਆਈ ਨੀ ਬੇਦਰਦਣੇ, ਚਿੱਠੀ ਮਾਹੀਏ ਦੀ ਆਈ। ਅੰਦਰ ਵੜ ਕੇ ਚਿੱਠੀ ਪੜ੍ਹਨ ਜੂ ਲੱਗੀ, ਨੈਣਾਂ ਛਮ ਛਮ ਲਾਈ ਵੇ ਬੇਦਰਦੀਆ, ਨੈਣਾਂ ਛਮ ਛਮ ਲਾਈ। ਸਾਉਣ ਮਹੀਨੇ ਸੱਸੂ ਡੇਕਾਂ ਜੂ ਫੁੱਲੀਆਂ, ਫੁੱਲ ਖਿੜੇ ਗੁਲਨਾਰੀ ਨੀ ਬੇਦਰਦਣੇ, ਫੁੱਲ ਖਿੜੇ ਗੁਲਨਾਰੀ।
ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ ਤ੍ਰਿੰਜਣ ਦਾ, ਤੇ ਮੇਰੀ ਵੀਡੀਓ ਵੇਖਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।